ਸਤਿ ਸ਼੍ਰੀ ਅਕਾਲ ਦੋਸਤੋ, RPD24 ਤੇ ਤੁਹਾਡਾ ਸਵਾਗਤ ਹੈ। ਅੱਜ 11 ਨਵੰਬਰ ਹੈ ਔਰ ਜਿਮਨੀ ਚੋਣਾਂ ਤਰਨਤਾਰਨ ਦੇ ਵਿੱਚ ਹੋ ਰਹੀਆਂ ਨੇ। ਅਸੀਂ ਪਿੰਡ ਕਾਜੀਕੋਟ ਦੇ ਵਿੱਚ ਮੌਜੂਦ ਹਾਂ, ਜਿੱਥੇ ਵੋਟਰ ਜਿਹੜੇ ਨੇ ਬੜੇ ਅਮਨ ਸ਼ਾਂਤੀ ਦੇ ਨਾਲ ਸਵੇਰ ਤੋਂ ਜਿਹੜਾ ਆਪਣੀਆਂ ਵੋਟਾਂ ਪਾ ਰਹੇ ਨੇ। ਤੁਸੀਂ ਦੇਖ ਰਹੇ ਹੋ, ਭੈਣਾਂ ਦੇ ਵਿੱਚ ਵੀ ਪੂਰਾ ਉਤਸ਼ਾਹ ਹੈ ਔਰ ਵੀਰ ਸਾਡੇ ਵੀ ਜਿਹੜੇ ਨੇ ਉਹ ਲਾਈਨਾਂ ਬਣਾ ਕੇ ਬੜੇ ਅਮਨ ਦੇ ਨਾਲ ਜਿਹੜਾ ਆ ਵੋਟਾਂ ਪਾ ਰਹੇ ਨੇ ਔਰ ਮਾਹੌਲ ਤੁਸੀਂ ਦੇਖ ਸਕਦੇ ਹੋ ਬੜਾ ਵਧੀਆ ਜਿਹੜਾ ਇਸ ਵਕਤ ਸ਼ਾਂਤੀਪੂਰਨ ਮਾਹੌਲ ਆ ਔਰ BSF ਦੇ ਜਵਾਨ ਵੀ ਹੈ ਔਰ ਪੰਜਾਬ ਪੁਲਿਸ ਦੇ ਜਵਾਨ ਵੀ ਜਿਹੜੇ ਨੇ ਆਪਣੀ ਡਿਊਟੀ ਬੜੀ ਮੁਸਤੈਦੀ ਦੇ ਨਾਲ ਕਰ ਰਹੇ ਨੇ। ਬੜਾ ਜਿਹੜੇ ਵੋਟਰ ਨੇ ਤੁਸੀਂ ਦੇਖ ਸਕਦੇ ਹੋ, ਇਹ ਭਾਈ ਸਾਹਿਬ ਜੀ ਆਏ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਸਪੂਰਨ ਜੀ।
ਵੋਟ ਪਾ ਆਏ ਹੋ?
ਪਾ ਆਏ ਜੀ, ਪਾ।
ਕਿਵੇਂ ਦਾ ਲੱਗਾ, ਪ੍ਰਬੰਧ ਕਿਵੇਂ ਦਾ ਹੈ?
ਵਧੀਆ, ਵਧੀਆ।
ਕੋਈ ਮੁਸ਼ਕਲ ਆਈ?
ਨਹੀਂ ਜੀ, ਨਹੀਂ।
ਵੇਖੋ, ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਜਿਹੜਾ ਵੋਟਰ ਹੈ ਉਸ ਦੇ ਵਿੱਚ ਪੂਰਾ ਉਤਸ਼ਾਹ ਹੈ ਇਸ ਵਕਤ ਔਰ ਵੋਟਰ ਜਿਹੜੇ ਨੇ ਔਰ ਚਾਹੁੰਦੇ ਨੇ ਕਿ ਉਹ ਆਪਣਾ ਉਮੀਦਵਾਰ ਚੁਣ ਕੇ ਇਸ ਹਲਕੇ ਦੇ ਜਿਹੜੇ ਕੰਮ ਰੁਕੇ ਹੋਏ ਨੇ ਉਹਨਾਂ ਨੂੰ ਜਿਹੜਾ ਲਗਾਤਾਰ ਜਾਰੀ ਰਹਿ ਸਕਣ ਉਹ ਕੰਮ। ਨੌਜਵਾਨ ਵੀਰ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਮਨੀ ਚੋਣਾਂ ਦੇ ਦੌਰਾਨ ਵੋਟ ਪਾਉਣ ਆਏ ਹੋ?
ਬਹੁਤ ਵਧੀਆ ਜੀ, ਹਰ ਇੱਕ ਵਿਅਕਤੀ ਦਾ ਆਪਣਾ ਅਧਿਕਾਰ ਹੈ। ਇਹ ਆਪਣੇ MLA ਦੀ ਸੀਟ ਖਾਲੀ ਹੋਈ ਸੀਗੀ ਤੇ ਮਤਲਬ ਕਿ ਜ਼ਰੂਰਤ ਸੀ ਐਸ ਟਾਈਮ ਸੀਟ ਭਰਨ ਦੀ, ਤੇ ਉਹਦਾ ਕਰਕੇ ਅੱਜ ਆਪਣੀ ਚੋਣ ਕਰਨ ਜਾ ਰਹੇ MLA ਦੀ।
ਪ੍ਰਬੰਧ ਚੰਗੇ ਨੇ ਇੱਥੇ?
ਬਹੁਤ ਵਧੀਆ ਪ੍ਰਬੰਧ ਹੈ ਜੀ।
ਪਿੰਡ ਕਾਜੀਕੋਟ।
ਕਿਸ ਤਰ੍ਹਾਂ ਦਾ ਵੋਟਾਂ ਚੱਲਦੀਆਂ ਪਈਆਂ, ਕਿਸ ਤਰ੍ਹਾਂ ਦਾ?
ਬਹੁਤ ਵਧੀਆ ਚੱਲਦਾ ਪਿਆ ਵਾ, ਪੂਰਨ ਸ਼ਾਂਤੀ ਆ। ਕੋਈ ਨਹੀਂ, ਲੋਕੀ ਘਰਾਂ ਚੋਂ ਆ ਕੇ ਆਪਣੀ ਵੋਟ ਪਾ ਕੇ ਕੰਮਾਂ ਕਾਰਾਂ ਤੇ ਜਾ ਰਹੇ ਆ। ਪਿੰਡ ਦੇ ਵਿੱਚ ਸ਼ਾਂਤੀ ਆ, ਬਿਲਕੁਲ ਵਧੀਆ ਚੱਲਦਾ ਪਿਆ ਵਾ। ਕੋਈ ਇਦਾਂ ਦਾ ਮਾਹੌਲ ਨਹੀਂ ਆ ਵੀ ਕੋਈ ਲੜਾਈ ਝਗੜੇ ਵਾਲੀ ਕੋਈ ਗੱਲਬਾਤ ਨਹੀਂ ਆ, ਬਿਲਕੁਲ ਵਧੀਆ ਚੱਲਦਾ ਪਿਆ ਵਾ।
ਫੌਜ ਫੂਜ ਵਗੈਰਾ, ਪੁਲਿਸ ਵਗੈਰਾ?
ਬਿਲਕੁਲ ਵਧੀਆ, ਮੈਂ ਨਾ ਪੁਲਿਸ ਪ੍ਰੋਟੈਕਸ਼ਨ ਵੀ ਬਹੁਤ ਵਧੀਆ ਵਾ। ਅੰਦਰ ਵੀ ਵਧੀਆ, ਇੱਕ ਇੱਕ ਬੰਦਾ ਅੰਦਰ ਜਾ ਰਿਹਾ ਆਪਣੀ ਵੋਟ ਪਾ ਕੇ ਤੇ ਫਿਰ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਆ।
ਕਿੰਨੀ ਕੁ ਇੱਥੋਂ ਦੀ ਵੋਟ ਹੈਗੀ ਜਾਂ ਕਿੱਦਾਂ ਦਾ ਮਾਹੌਲ, ਕੀ ਕਹਿ ਸਕਦੇ ਆਪਾਂ, ਲੋਕ ਜਿਹੜੇ ਅੱਜ ਵੋਟ ਪਾਉਣ ਨਹੀਂ ਪਹੁੰਚੇ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਆ ਰਹੇ ਆ ਕੋਈ, ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗਦਾ ਰਿਹਾ ਤੇ ਹੁਣ ਉਹਨਾਂ ਨੇ ਮਤਲਬ ਆਪਣੇ ਘਰ ਦੇ ਕੰਮ ਨਿਪਟਾ ਕੇ, ਕੋਈ ਆਪਣੇ ਕੋਈ ਜਿੱਥੇ ਕਿਤੇ ਗਏ ਆ ਕੰਮਾਂ ਕਾਰਾਂ ਤੋਂ ਵਾਪਸ ਆ ਕੇ ਤੇ ਆਪਣਾ ਵੋਟ ਪਾ ਕੇ ਜਾਂਦੇ ਆ। ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਸਾਰੇ ਆਉਣਗੇ ਵੋਟਾਂ ਪਾ। ਵਧੀਆ ਚੱਲਦਾ ਪਿਆ ਵਾ। ਕੋਈ ਲਗਭਗ ਸਾਡੇ ਪਿੰਡ ਦੀ ਵੋਟ ਹੈਗੀ ਆ, ਕੋਈ 1600-1700 ਵੋਟ ਹੈਗੀ ਆ।
ਠੀਕ ਹੈ।
ਤੇ ਸਾਨੂੰ ਆਸ ਹੈ ਵਧੀਆ ਭੁਗਤੀ ਜਾਊਗੀ।
ਬਹੁਤ ਬੜਾ ਵਧੀਆ ਜੀ ਉਤਸ਼ਾਹ ਸਾਡੇ ਪਿੰਡ ਤੇ, ਬਹੁਤ ਸਵੇਰ ਦੇ ਲੋਕ ਹੁੰਮ ਹੁਮਾ ਕੇ ਪਹੁੰਚਣ ਡਏ ਆ ਤੇ ਤਕਰੀਬਨ ਬੜਾ ਵਧੀਆ ਪੋਲਿੰਗ ਹੋਣ ਡਈ ਆ। ਬਾਕੀ ਬੜੀ ਕਿਰਪਾ ਗੁਰੂ ਮਹਾਰਾਜ, ਆਮ ਆਦਮੀ ਪਾਰਟੀ ਸਾਡੇ ਪਿੰਡੋਂ ਇੱਕ ਤਰਫਾ ਲੀਡ ਲੈ ਕੇ ਜਿੱਤੂਗੀ।
ਔਰ ਜਿਹੜਾ ਚੋਣਾਂ ਨੇ ਇਸ ਵਕਤ ਪ੍ਰਬੰਧ ਕਿੱਦਾਂ ਦੇ ਕੀਤੇ ਗਏ?
ਜੀ, ਬੜੇ ਵਧੀਆ ਜੀ ਪ੍ਰਬੰਧ, ਨਾ ਇੱਥੇ ਕੋਈ ਐਵੇਂ ਦਾ ਹੈਗਾ ਵਾ ਕੋਈ ਲੜਾਈ ਝਗੜੇ ਵਾਲਾ ਕੋਈ ਮਾਹੌਲ ਨਹੀਂ ਸਾਡੇ ਪਿੰਡ ਦੇ ਵਿੱਚ। ਬੜਾ ਸ਼ਾਂਤੀਪੂਰਵਕ ਤਰੀਕੇ ਨਾਲ ਹੋਣ ਡਿਆ ਵਾ, ਬੜਾ ਵਧੀਆ ਵਾ, ਪੁਲਿਸ ਵੀ ਮੈਨੇਜ ਕਰਨ ਡਈ ਆ।
ਹਾਂਜੀ ਦੋਸਤੋ, ਇਸ ਵਕਤ ਕਸਬਾ ਝਬਾਲ ਦੇ ਵਿੱਚ ਆ ਮਾਰਕੀਟ ਕਮੇਟੀ ਹੈ, ਜਿੱਥੇ ਇਸ ਵਕਤ ਚੋਣਾਂ ਚੱਲ ਰਹੀਆਂ ਨੇ, ਅਮਨ ਅਮਾਨ ਦੇ ਨਾਲ ਵੋਟਾਂ ਚੱਲ ਰਹੀਆਂ ਨੇ। ਉੱਥੇ ਹੀ ਪ੍ਰਬੰਧਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਮੈਡੀਕਲ ਟੀਮ ਵੀ ਜਿਹੜੀ ਆ ਉਹ ਪਹੁੰਚੀ ਹੋਈ ਹੈ ਕਿ ਬਾਈ ਚਾਂਸ ਕਿਸੇ ਵੇਲੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਉਹ ਇੱਥੇ ਮੈਡੀਕਲ ਸਹੂਲਤ ਪੂਰੀ ਮੁਹੱਈਆ ਹੈ। ਔਰ ਇਹ ਸਾਰਾ ਸਟਾਫ ਸਵੇਰ ਤੋਂ ਹੁਣ ਤੱਕ ਜਿਹੜਾ ਹੈ ਉਹ ਆਪਣੀ ਡਿਊਟੀ ਤੇ ਮੁਸਤੈਦ ਹੈ ਪੂਰੀ ਤਰ੍ਹਾਂ। ਔਰ ਬਜ਼ੁਰਗਾਂ ਦੇ ਵਿੱਚ ਵੀ ਪੂਰਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਔਰ ਬਜ਼ੁਰਗ ਵੀ ਜਿਹੜਾ ਹੈ ਆਪਣੀਆਂ ਵੋਟਾਂ ਪਾ ਕੇ ਜਿਹੜਾ ਆ ਰਹੇ ਨੇ। ਮਾਤਾ ਜੀ, ਪਾ ਆਏ ਵੋਟ?
ਹਾਂਜੀ, ਪਾ ਆਏ ਭਾਜੀ।
ਕੋਈ ਮੁਸ਼ਕਲ ਤਾਂ ਨਹੀਂ ਆਈ?
ਨਹੀਂ ਭਾਜੀ।
ਕਿਵੇਂ ਦਾ ਮਾਹੌਲ ਹੈ ਅੰਦਰ?
ਬਹੁਤ ਵਧੀਆ।
ਤੇ ਇਹ ਕੀ ਲੱਗਦਾ ਹੈ ਕਿ ਜਿਹੜੀਆਂ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਨੇ, ਕਿਸੇ ਨੂੰ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ।
ਆ ਤੁਸੀਂ ਦੇਖ ਸਕਦੇ ਹੋ ਮਾਤਾ ਜੀ ਵੋਟ ਪਾ ਕੇ ਆਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਕੋਈ ਮੁਸ਼ਕਲ ਨਹੀਂ ਹੈ, ਅਮਨ ਅਮਾਨ ਦੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ ਨੇ। ਔਰ ਇਸ ਵਕਤ ਜਿਹੜਾ ਆ ਆਰਮੀ ਵੱਲੋਂ ਜਿਹੜਾ ਆਪਣੀਆਂ ਡਿਊਟੀ ਪੂਰੀ ਮੁਸਤੈਦੀ ਦੇ ਨਾਲ ਨਿਭਾਈ ਜਾ ਰਹੀ ਹੈ ਔਰ ਬੜਾ ਹੀ ਸ਼ਾਂਤਮਈ ਮਾਹੌਲ ਹੈ ਇਸ ਵਕਤ, ਵੋਟਾਂ ਚੱਲ ਰਹੀਆਂ ਨੇ। ਤੁਸੀਂ ਬਣੇ ਰਹੋ ਸਾਡੇ ਨਾਲ।
ਬਹੁਤ ਸੋਹਣਾ ਰੁਝਾਨ ਹੈ ਜੀ। ਤਰਨਤਾਰਨ ਵਿਧਾਨ ਸਭਾ ਦੇ ਲੋਕ ਬੜੇ ਸੂਝਵਾਨ ਨੇ ਔਰ ਸਾਰੇ ਹੀ ਅੱਜ ਮੈਂ ਦੇਖ ਰਿਹਾ ਵਿਕਾਸ ਦੇ ਨਾਮ ਦੇ ਉੱਤੇ ਵੋਟ ਦੇ ਰਹੇ ਨੇ। ਇਹਨਾਂ ਲੋਕਾਂ ਨੂੰ ਪਤਾ ਹੈ ਜੇਕਰ ਹਰਮੀਤ ਸਿੰਘ ਸੰਧੂ ਨੂੰ ਜਿਤਾਵਾਂਗੇ, ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਨੂੰ ਵੋਟ ਦੇਵਾਂਗੇ ਤਾਂ ਆਉਣ ਵਾਲਾ 1.5 ਸਾਲ ਹੈ ਜਿਹੜਾ ਉਹ ਹਲਕੇ ਦਾ ਵਿਕਾਸ ਹੋਵੇਗਾ। ਜੇ ਕਿਸੇ ਅਦਰ ਪਾਰਟੀ ਨੂੰ, ABC ਕਿਸੇ ਵੀ ਕੈਂਡੀਡੇਟ ਨੂੰ ਜਿਤਾਉਣੇ ਆ ਜਾਂ ਵੋਟ ਦਿੰਦੇ ਆ, ਉਹਦਾ ਕੰਮ ਸਿਰਫ ਔਰ ਸਿਰਫ ਵਿਰੋਧਤਾ ਕਰਨਾ ਰਹਿ ਜਾਵੇਗਾ। ਸੋ ਲੋਕ ਸਮਝਦੇ ਨੇ। ਮੈਂ ਤੇ ਕਾਫੀ ਬੂਥਾਂ ਤੇ ਜਾ ਕੇ ਆਇਆ ਵਾਂ, ਬੜਾ ਸੋਹਣਾ ਮਾਹੌਲ ਹੈ, ਬੜੇ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਇੱਥੋਂ ਜਿੱਤ ਹਾਸਲ ਕਰ ਰਹੀ ਹੈ।
ਜਿਸ ਤਰ੍ਹਾਂ ਤੁਸੀਂ ਵੀ ਸਾਰੇ ਬੂਥਾਂ ਦੇ ਹੋ ਗਿਆ, ਕਿਸ ਤਰ੍ਹਾਂ ਦੇ ਲੋਕ ਬੂਥ ਲੱਗੇ ਹੋਰ ਪਾਰਟੀਆਂ ਦੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਲੱਗੇ ਆ?
ਨਹੀਂ, ਮੈਂ ਬਹੁਤ ਸਾਰੀਆਂ ਕਿਸੇ ਪਿੰਡ ਵਿੱਚ ਕੋਈ ਪਾਰਟੀ ਹੈ ਨਹੀਂ, ਕਿਸੇ ਪਿੰਡ ਵਿੱਚ ਕੋਈ ਪਾਰਟੀ ਹੈ ਨਹੀਂ। ਇੱਕ ਆਮ ਆਦਮੀ ਪਾਰਟੀ ਹੈ ਕਿ ਜਿਹੜੀ 100% ਸਾਰੇ ਪਿੰਡਾਂ ਵਿੱਚ ਹੈਗੇ। ਕਈਆਂ ਪਿੰਡਾਂ 'ਚ ਦੇਖਿਆ ਅਕਾਲੀ ਦਲ ਦੇ ਬੂਥ ਲੱਗੇ ਨਹੀਂ ਗੇ, ਕਿਤੇ ਕਾਂਗਰਸ ਦੇ ਨਹੀਂ ਲੱਗੇ, ਕਿਤੇ ਦੂਜੀਆਂ ਪਾਰਟੀਆਂ ਦੇ ਨਹੀਂ ਲੱਗੇ, ਸਾਰੀਆਂ ਦੇ। ਉਸ ਪਾਰਟੀ ਆਮ ਆਦਮੀ ਪਾਰਟੀ ਦੇ ਮੁਕਾਬਲੇ ਉੱਥੇ ਬੜੇ ਥੋੜ੍ਹੇ ਲੋਕ ਆ ਰਹੇ ਨੇ।
ਜਿਸ ਤਰ੍ਹਾਂ ਲੋਕਾਂ ਦੇ ਮਨ ਵਿੱਚ ਹੈਗਾ ਵੀ ਡਰ ਜਿਹਾ ਹੈਗਾ ਵੀ ਸ਼ਾਇਦ ਵੋਟ ਪਾਉਣ ਵਾਲੇ ਲੋਕ ਨਾ ਆਉਣ, ਜਿੱਦਾਂ ਆਰਮੀ ਤੈਨਾਤ ਕੀਤੀ ਗਈ, ਕਿਸ ਤਰ੍ਹਾਂ ਲੋਕਾਂ ਦਾ ਹੁੰਗਾਰਾ ਕਿੱਦਾਂ ਦਾ ਮਿਲਦਾ ਪਿਆ?
ਨਹੀਂ, ਉਹ ਠੀਕ ਹੈ ਤੁਹਾਡੀ ਗੱਲ ਆ, ਕਿਉਂਕਿ ਜਿੱਦਾਂ ਦਾ ਇੱਥੇ ਗੈਂਗਸਟਰਵਾਦ, ਪਿਛਲੇ ਦਿਨ ਧਮਕੀਆਂ ਦਾ ਦੌਰ ਚੱਲਿਆ, ਫੋਨ ਕਾਲ ਆ ਰਹੇ ਸੀਗੇ, ਉਹਦਾ ਥੋੜਾ ਪ੍ਰਭਾਵ ਸੀ, ਪਰ ਸਰਕਾਰ ਨੇ ਉਹਦੇ ਪੁਖਤਾ ਪ੍ਰਬੰਧ ਕੀਤੇ ਆ ਔਰ ਲੋਕ ਸਾਰੇ ਮਾਝੇ ਦੇ ਜਿਹੜੇ ਲੋਕ ਨੇ ਉਹ ਬਹੁਤਾ ਭੈ ਵੀ ਨਹੀਂ ਮੰਨਦੇ। ਇਹਨਾਂ ਕੋਸ਼ਿਸ਼ ਤਾਂ ਕੀਤੀ ਸੀ, ਸੋ ਉਹ ਵਧੀਆ ਤਰੀਕੇ ਨਾਲ ਵੋਟਰ ਆ ਰਿਹਾ ਹੈ। ਬੂਥਾਂ ਤੋਂ ਰੌਣਕ ਤੋਂ ਪਤਾ ਲੱਗਦਾ ਕਿ ਲੋਕ ਸਵੇਰੇ ਜਿਹੜਾ ਅਰਲੀ ਮਾਰਨਿੰਗ ਲੋਕ ਨਿਕਲੇ ਨੇ ਔਰ ਚੰਗਾ ਵੋਟ ਪਰਸੈਂਟੇਜ ਨਿਕਲ ਰਿਹਾ ਹੈ।
ਕੀ ਲੱਗਦਾ ਕਿੰਨੇ ਪਰਸੈਂਟ ਪੋਲਿੰਗ ਹੋ ਜੂਗੀ?
ਇਹ ਤਾਂ ਕੋਈ ਅਜੇ ਤੱਕ ਮੇਰੇ ਕੋਲ ਡਾਟਾ ਨਹੀਂ ਹੈਗਾ ਕਿੰਨੇ ਪਰਸੈਂਟ ਹੋਈ ਹੈ, ਪਰ
ਅੰਦਾਜ਼ਾ ਕਿੰਨਾ ਪਰਸੈਂਟ ਹੋ ਸਕਦੀ ਹੈ?
ਮੇਰਾ ਖਿਆਲ ਤਾਂ ਹੈ ਵੀ 65-70% ਵੋਟ ਪਰਸੈਂਟ ਹੋਣੀ ਚਾਹੀਦੀ ਬਾਈ ਇਲੈਕਸ਼ਨ ਦੇ ਵਿੱਚ, ਕਿਉਂਕਿ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਹੁੰਦਾ, ਸਾਰੀਆਂ ਪਾਰਟੀਆਂ ਦੇ ਲੋਕ ਬੜਾ ਰਾਤ ਦਿਨ ਮਿਹਨਤ ਕੀਤੀ ਸਾਰਿਆਂ ਨੇ, 65-70% ਪੋਲਿੰਗ ਹੋਣੀ ਚਾਹੀਦੀ ਹੈ।
ਤੁਸੀਂ ਆਏ ਜੀ ਅੱਜ ਸਾਰੇ ਪ੍ਰੈਸ ਵਾਲੇ ਮੇਰੇ ਵੀਰ ਭਰਾ, ਪਹਿਲਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ। ਤੁਸੀਂ ਵੇਖੋ ਸਾਡੇ ਬੂਥ ਤੇ ਅੱਜ ਰੌਣਕਾਂ ਲੱਗੀਆਂ, ਵਿਆਹ ਵਾਲਾ ਮਾਹੌਲ ਹੈ ਤੇ ਬੜਾ ਉਤਸ਼ਾਹ ਲੋਕਾਂ 'ਚ ਵੀ ਜਿਹੜੀ ਇਹ ਗੁੰਡਾਗਰਦੀ ਨੂੰ ਨੱਥ ਪੈਣ ਜਾ ਰਹੀ ਆ, ਜਿਹੜਾ ਕਿ ਨਾਲ ਵਿਕਾਸ ਹੋਣ ਵਾਸਤੇ ਜਿਹੜਾ ਵਾ ਇੱਕ ਨਵਾਂ ਸੂਰਜ ਉੱਗ ਰਿਹਾ ਵਾ, ਉਹਦੇ ਵਾਸਤੇ ਲੋਕ ਮਤਦਾਨ ਕਰ ਰਹੇ ਆ। ਸਰਦਾਰ ਹਰਮੀਤ ਸਿੰਘ ਹੁਣੀ ਬੜੀ ਵੱਡੀ ਲੀਡਰ ਜਿੱਤਣ ਜਾ ਰਹੇ ਸਾਡੇ ਆ ਝਬਾਲ ਵਾਲੀ ਸਾਈਡ ਬੈਲਟ ਤੋਂ। ਘੱਟੋ ਘੱਟ ਜੇ ਮੈਂ ਲਾਵਾਂ ਤੇ ਕੋਈ 20-25% ਵੋਟ ਜਿਹੜੀ ਪੈ ਚੁੱਕੀ ਆ ਤੇ 12, 1, 2 ਵਜੇ ਤੱਕ 60-70% VOTING ਜਾਊਗੀ ਤੇ 25 ਤੋਂ 30 ਹਜ਼ਾਰ ਵੋਟ ਲੀਡ ਜਾਊਗੀ ਸਾਡੇ ਹਰਮੀਤ ਸਿੰਘ।
ਕੀ ਲੋਕਾਂ ਦੇ ਮੁੱਦੇ ਕੀ ਹੈ ਭਾਜੀ, ਜਿਹੜੇ ਲੋਕਾਂ ਜਿਹੜੇ ਵੋਟ ਪਾਉਣ ਜਾ ਰਹੇ, ਲੋਕਾਂ ਦੇ ਮੁੱਦੇ ਕੀ ਨੇ?
ਸਭ ਤੋਂ ਵੇਖੋ ਮੇਨ ਮੁੱਦਾ ਜਿਹੜਾ ਨਾ ਭਾਈ ਇੱਥੇ ਗੁੰਡਾਗਰਦੀ ਹੈ, ਗੈਂਗਸਟਰਵਾਦ ਜਿਹੜਾ ਜਿਹਨੂੰ ਕਿ ਟਿਕਟ ਦਿੱਤੀ ਗਈ ਆ। ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਜਿਹਨੇ ਮੇਰਾ ਭਰਾ ਮਾਰਿਆ ਵਾ ਤੇ ਟਿਕਟ ਸੁਖਬੀਰ ਸਿੰਘ ਬਾਦਲ ਨੇ ਐ ਸੁੱਟ ਕੇ ਚਲੇ ਗਿਆ ਜਿਵੇਂ ਮਤਲਬ ਪਤਾ ਹੀ ਨਹੀਂ ਹੁੰਦਾ ਉਹਨੂੰ। ਤੇ ਉਹਦਾ ਜਿਹੜਾ ਮੇਰੇ ਭਰਾ ਦਾ ਜਿਹੜਾ ਲੋਕੀ ਦਿਲੋਂ ਪਿਆਰ ਸਤਿਕਾਰ ਕਰਦੇ ਸੀ, ਤੇ ਉਹਦੀ ਅੱਜ ਵਿਰੋਧ 'ਚ ਵੋਟ ਜਿਹੜੀ ਆ ਇਹਨਾਂ ਨੂੰ ਮਤਲਬ ਅਕਾਲੀ ਦਲ ਨੂੰ ਹਰਾਉਣ ਜਾ ਰਹੀ ਹੈ, ਦੂਜੀਆਂ ਪਾਰਟੀਆਂ ਨੂੰ ਹਰਾਉਣ ਜਾ ਰਹੀ ਹੈ।
ਮਨੂ ਜੀ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਗੈਂਗਸਟਰ ਬਣਾਇਆ ਉਹ ਕਿਹਨਾਂ ਨੇ ਬਣਾਇਆ? ਉਹ ਵੀ ਤੇ ਇਹਨਾਂ ਨੇ ਬਣਾਇਆ।
ਮੇਰੀ ਨਾ ਫੋਨ 'ਚ ਹਾਂ ਬਿਲਕੁਲ, ਮੇਰੇ ਕੋਲ ਨਾ ਫੋਨ ਮੇਰਾ ਬੰਦ ਹੋ ਗਿਆ, ਮੈਂ ਤੁਹਾਨੂੰ ਫੋਟੋ ਭੇਜ ਦੂੰਗਾ।
ਖਾਸ ਕਰਕੇ ਜ਼ਿਕਰ ਵੀ ਨਾ ਹਰਮੀਤ ਸਿੰਘ ਦਾ ਹੀ ਕੀਤਾ।
2018 ਦੇ ਵਿੱਚ ਇਹਦੇ ਤੇ ਪਰਚਾ ਆਇਆ ਸੀ 62 ਤੇ, ਜਿਹਦੇ ਵਿੱਚ ਇਹ ਗੈਂਗਸਟਰ ਨੂੰ ਮਤਲਬ ਪਨਾਹ ਦੇਣ ਦਾ ਪਰਚਾ ਹੈ ਇਹਦੇ ਤੇ, ਇਹਦੇ ਫਾਦਰ ਤੇ। ਉਦੋਂ ਸੋਨੂ ਚੀਮਾ ਨੇ ਇਹਨੂੰ ਗੈਂਗਸਟਰ ਬਣਾਤਾ ਸੀ। ਜਿਹੜੇ ਇੱਥੇ 28 30 ਪਰਚੇ ਹੋ ਗਏ ਸੋਨੂ ਨੇ ਕਰਾਤੇ। ਸੋਨੂ ਦੇ ਮਰਨ ਤੋਂ ਬਾਅਦ, ਮੇਰੇ ਵੱਡੇ ਭਰਾ ਦੇ ਮਾਰਨ ਤੋਂ ਬਾਅਦ ਇਹਨਾਂ ਨੇ ਜਿਹੜਾ ਮਾਰਿਆ, ਉਸ ਤੋਂ ਬਾਅਦ 10 ਪਰਚੇ ਹੋ ਗਏ, ਉਹ ਸੋਨੂ ਚੀਮਾ ਨੇ ਗੈਂਗਸਟਰ ਬਣਾਤਾ ਜਾਂ ਉਹਨੇ ਪਰਚੇ ਦਰਜ ਕਰਾਤੇ ਉੱਤੋਂ ਆ ਗਏ। ਦੇਖੋ ਜੈਸੀ ਕਰਨੀ ਵੈਸੀ ਭਰਨੀ ਆ, ਕੋਈ ਹੈ ਹੀ ਨਹੀਂ ਮੁਕਾਬਲਾ ਸਾਡਾ।
ਕੋਈ ਮੁਕਾਬਲਾ ਲੱਗ ਰਿਹਾ ਜੀ?
ਤੇ ਤੁਸੀਂ ਅੱਜ ਦੇਖੋ ਕੋਈ ਅਕਾਲੀ ਦਲ ਦਾ ਕੈਂਡੀਡੇਟ ਤੁਹਾਨੂੰ ਦਿਖਿਆ ਅੱਜ ਹੋਣਾ? ਇਹ ਤੇ ਇਹਨਾਂ ਨੂੰ ਤੁਹਾਨੂੰ ਕੱਲ ਦੇ ਉਹ 4 ਵਜੇ ਦੇ ਚ ਆ ਚੁੱਕੇ ਸਾਰੇ, ਸਾਰਿਆਂ ਦੇ ਕੱਲ ਜਿਹੜੇ ਸ਼ਟਰ ਬੰਦ ਹੋ ਗਏ ਸੀ ਦਫ਼ਤਰਾਂ ਦੇ। ਇਹਨਾਂ ਦਾ ਜਿਹੜਾ ਤੋਰੀ ਫੁਰਕਾ ਚੱਲਿਆ ਸੀ ਨਾ ਝੂਠ ਸੱਚ ਦਾ, ਲੋਕਾਂ ਨੇ ਬੰਦ ਕਰਤਾ ਸੀ ਕੱਲ੍ਹ ਹੀ, ਇਹਨਾਂ ਨੂੰ ਪਤਾ ਲੱਗ ਗਿਆ ਸੀ ਤਾਂ ਹੀ ਬੰਦ ਕਰਕੇ ਭੱਜ ਗਿਆ। ਸਿਰਫ ਸਰਦਾਰ ਹਰਮੀਤ ਸਿੰਘ ਸੰਧੂ ਜੀ ਦਾ ਸਾਡੇ ਇੱਥੇ ਬੂਥ ਖੁੱਲਾ ਕੱਲ੍ਹ ਵੀ, ਅੱਜ ਵੀ, ਉਹ ਸਦਾ ਹੀ ਖੁੱਲਾ ਰਹੂਗਾ। ਤੇ ਮੇਰੇ ਸੋਨੂ ਚੀਮਾ ਇਹ ਮੇਰੇ ਭਰਾ ਦੀ ਜਿਹੜੀ ਕਮਾਈ ਆ, ਉਹ ਤੁਸੀਂ ਸਾਰੇ ਭੈਣ ਭਰਾ ਜੀ।
ਕੋਈ ਗੜਬੜੀ ਹੋਣ ਦੇ ਚਾਂਸ ਹੈਗੇ?
ਨਾ ਜੀ ਨਾ, ਬੜੀ ਸ਼ਾਂਤੀ ਨਾਲ ਪਿਆਰ ਮੁਹੱਬਤ ਨਾਲ ਸਾਡੇ ਲੋਕ ਆ, ਹੱਥ ਜੋੜ ਕੇ ਵੋਟ ਲੈ ਰਹੇ ਆ, ਨਾ ਕਿ ਗੁੰਡਾਗਰਦੀ ਨਾਲ ਵੋਟ ਲੈ ਰਹੇ।
ਲੋਕਾਂ ਦਾ ਰੁਝਾਨ ਕਿੱਦਾਂ, ਲੋਕਾਂ ਦਾ ਉਤਸ਼ਾਹ ਕਿੰਨਾ?
ਮੈਂ ਕਿਹਾ ਜੀ, ਸਵੇਰੇ 7 ਵਜੇ ਵੋਟ ਸੀ, ਉਦੋਂ ਵੀ ਸਾਡੇ ਲਾਈਨ ਲੱਗੀ ਸੀ। ਮੇਰੇ ਖਿਆਲ ਨਾਲ ਇੰਨਾ ਉਤਸ਼ਾਹ ਮੈਂ ਕਦੀ ਵੇਖਿਆ ਹੀ ਨਹੀਂ ਐਮਐਲਏ ਇਲੈਕਸ਼ਨ 'ਚ।
ਔਰ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਉਤਸ਼ਾਹ ਦੇ ਨਾਲ ਵੋਟਰ ਆਪਣੀਆਂ ਵੋਟਾਂ ਜਿਹੜੀਆਂ ਪਾਉਣ ਆ ਰਹੇ ਨੇ। ਇਸੇ ਤਰ੍ਹਾਂ ਅਸੀਂ ਤੁਹਾਨੂੰ ਸਾਰੀਆਂ ਜਿਹੜੇ ਗਰਾਊਂਡ ਜ਼ੀਰੋ ਦੀ ਰਿਪੋਰਟ ਪਹੁੰਚਾਉਂਦੇ ਰਵਾਂਗੇ ਔਰ ਅੱਜ ਉਮੀਦਵਾਰਾਂ ਦੀ ਜਿਹੜੀ ਕਿਸਮਤ ਆ ਡੱਬੇ ਦੇ ਵਿੱਚ ਬੰਦ ਹੋ ਜਾਵੇਗੀ। 14 ਨਵੰਬਰ ਨੂੰ ਇਸ ਦਾ ਰਿਜ਼ਲਟ ਆਵੇਗਾ। ਤਦ ਤੱਕ ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।